ਤੁਸੀਂ ਸੁਣ ਰਹੇ ਹੋ ਕਿਤਾਬ Sikh Raj kiven Banya। ਤੀਜੇ ਕਾਂਡ ਵਿੱਚ ਮੁਗਲ ਬਾਦਸ਼ਾਹਾਂ ਦੇ ਰਾਜ ਦੇ ਸਮੇਂ ਬਾਰੇ ਜਾਣੋਗੇ, ਕਿਉਂਕਿ ਇਸ ਸਮੇਂ ਦੌਰਾਨ ਹੀ ਸਿੱਖ ਕੌਮ ਪਲ ਕੇ ਜਵਾਨ ਹੋਈ ਹੈ। ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਆਡੀਓ ਬੁੱਕਸ ਨੂੰ ਸੁਣਨ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸਿੱਖ ਇਤਿਹਾਸ ਸਮਝਣ ਵਾਸਤੇ ਜ਼ਰੂਰੀ ਹੈ ਕਿ ਪਾਠਕ ਦਿੱਲੀ ਦੇ ਮੁਗਲ ਬਾਦਸ਼ਾਹਾਂ ਤੇ ਕਾਬਲ ਦੇ ਹਾਕਮਾਂ ਦੀ ਤਾਰੀਖ ਤੋਂ ਜਾਣੂ ਹੋਵੇ। ਇਹਨਾਂ ਦੋਹਾਂ ਤਾਕਤਾਂ ਵਿਚਕਾਰ ਸਿੱਖ ਕੌਮ ਪਲ ਕੇ ਜਵਾਨ ਹੋਈ ਹੈ। ਇਹਨਾਂ ਦੋਹਾਂ ਦੇ ਉਤਾਰ ਚੜ੍ਹਾਅ ਦਾ ਅਸਰ ਸਦਾ ਸਿੱਖਾਂ ਦੇ ਇਤਿਹਾਸ ਉੱਤੇ ਪੈਂਦਾ ਰਿਹਾ ਹੈ। ਜਿਉਂ-ਜਿਉਂ ਉਹ ਤਾਕਤਾਂ ਨਿਰਬਲ ਹੁੰਦੀਆਂ ਗਈਆਂ, ਸਿੱਖ ਬਲਵਾਨ ਹੁੰਦੇ ਗਏ, ਜਾਂ ਇਉਂ ਕਹੋ ਕਿ ਉਹਨਾਂ ਦੋਹਾਂ ਤਾਕਤਾਂ ਨਾਲ ਕਈ ਸਾਲ ਘੋਲ ਕਰਕੇ ਅੰਤ ਉਹਨਾਂ ਨੂੰ ਲਤਾੜ ਕੇ ਸਿੱਖ ਕੌਮ ਆਪਣੇ ਸਿਖਰ ਤੇ ਪਹੁੰਚੀ। ਮੁਗਲ ਬਾਦਸ਼ਾਹ ਬਾਬਰ। ਹਿੰਦੁਸਤਾਨ ਵਿੱਚ ਮੁਗਲ ਰਾਜ ਦਾ ਬਾਨੀ ਬਾਬਰ ਹੋਇਆ ਹੈ। ਉਸ ਦਾ ਅਸਲੀ ਨਾਮ ਜ਼ਹੀਰੁੱਦੀਨ ਸੀ। ਉਸ ਦੀ ਬਹਾਦਰੀ ਦੇ ਕਾਰਨਾਮਿਆਂ ਕਰਕੇ ਲੋਕ ਉਸ ਨੂੰ ਬਾਬਰ ਕਹਿਣ ਲੱਗ ਪਏ, ਜਿਸ ਦਾ ਅਰਥ ਹੈ ਸ਼ੇਰ। ਉਹ ਪਿਤਾ ਵੱਲੋਂ ਤੈਮੂਰ ਘਰਾਣੇ ਨਾਲ ਤੇ ਮਾਂ ਵੱਲੋਂ ਚੰਗੇਜ਼ ਖਾਂ ਘਰਾਣੇ ਨਾਲ ਸੰਬੰਧ ਰੱਖਦਾ ਸੀ। ਉਸ ਦਾ ਪਿਤਾ ਉਮਰ ਸ਼ੇਖ ਮਿਰਜ਼ਾ ਤੁਰਕਸਤਾਨ ਦੀ ਰਿਆਸਤ ਫਰਗਾਨਾ ਦਾ ਹਾਕਮ ਸੀ। ਬਾਬਰ 12 ਸਾਲ ਦਾ ਸੀ ਜਦ ਉਸ ਦਾ ਪਿਤਾ ਮਰ ਗਿਆ। ਉਹਦੇ ਨਜ਼ਦੀਕੀਆਂ ਨੇ ਧੱਕੇ ਨਾਲ ਉਹਦੀ ਰਿਆਸਤ ਖੋਹ ਲਈ। 10 ਸਾਲ ਉਹ ਥਾਂ-ਥਾਂ ਭਟਕਦਾ ਫਿਰਿਆ। ਅੰਤ ਉਹ ਆਪਣੀ ਕਦੇ ਨਾ ਹਾਰਨ ਵਾਲੀ ਹਿੰਮਤ ਤੇ ਮਰਦਾਂ ਵਾਲੀ ਬਹਾਦਰੀ ਦਾ ਸਦਕਾ 1504 ਈਸਵੀ ਵਿੱਚ ਕਾਬਲ ਉੱਤੇ ਕਬਜ਼ਾ ਕਰ ਬੈਠਾ। ਉਸ ਵੇਲੇ ਉਹ 22 ਸਾਲ ਦਾ ਸੀ। ਮਰਦਾਂ ਦੇ ਦਿਲ ਵਿੱਚ ਸਦਾ ਖੁੱਲ੍ਹੀ ਦੁਨੀਆ ਵਿੱਚ ਵਸਣ ਦਾ ਚਾਅ ਹੁੰਦਾ ਹੈ। ਉਹ ਆਪਣੇ ਰਾਜ ਦੀਆਂ ਹੱਦਾਂ ਨੂੰ ਕਦੇ ਇੱਕ ਥਾਂ ਟਿਕਣ ਨਹੀਂ ਦਿੰਦੇ। ਬਾਬਰ ਦੇ ਦਿਲ ਵਿੱਚ ਵੀ ਇਹ ਰੀਝ ਸੀ। ਉਹ ਹਿੰਦੁਸਤਾਨ ਵਰਗੇ ਖੁੱਲ੍ਹੇ ਦੇਸ਼ ਦਾ ਬਾਦਸ਼ਾਹ ਬਣਨਾ ਚਾਹੁੰਦਾ ਸੀ। ਸੋ ਪਾਣੀਪਤ ਦੀ ਪਹਿਲੀ ਲੜਾਈ 1526 ਈਸਵੀ ਵਿੱਚ ਬਾਬਰ ਨੇ 12,000 ਅਸਵਾਰ ਨਾਲ ਦਿੱਲੀਪਤੀ ਇਬਰਾਹਿਮ ਲੋਧੀ ਦੀ 1 ਲੱਖ ਫੌਜ ਨੂੰ ਜਿੱਤ ਲਿਆ ਤੇ ਆਪ ਦਿੱਲੀ ਦਾ ਬਾਦਸ਼ਾਹ ਬਣਿਆ। ਇੱਥੋਂ ਹਿੰਦ ਵਿੱਚ ਮੁਗਲ ਰਾਜ ਦਾ ਆਰੰਭ ਹੋਇਆ। ਹੁਮਾਯੂੰ। 1530 ਈਸਵੀ ਵਿੱਚ ਬਾਬਰ ਮਰਿਆ ਤਾਂ ਉਹਦਾ ਪੁੱਤਰ ਨਸੀਰੁੱਦੀਨ ਹੁਮਾਯੂੰ ਤਖਤ ਤੇ ਬੈਠਾ। 10 ਸਾਲ ਪਿੱਛੋਂ ਸ਼ੇਰ ਸ਼ਾਹ ਸੂਰੀ ਨੇ ਉਸ ਤੋਂ ਬਾਦਸ਼ਾਹੀ ਖੋਹ ਲਈ ਤੇ ਉਸ ਨੂੰ ਦੇਸ਼ ਵਿੱਚੋਂ ਕੱਢ ਦਿੱਤਾ। 15 ਸਾਲ ਪਿੱਛੋਂ ਹੁਮਾਯੂੰ ਨੇ ਦੂਜੀ ਵਾਰ ਹਿੰਦੁਸਤਾਨ ਨੂੰ ਫਤਿਹ ਕੀਤਾ। ਇਸ ਵਾਰ ਉਸ ਨੂੰ ਮਸਾਂ 6 ਮਹੀਨੇ ਦਾ ਰਾਜ ਭੋਗਣਾ ਮਿਲਿਆ। 1556 ਈਸਵੀ ਵਿੱਚ ਹੁਮਾਯੂੰ ਮਰ ਗਿਆ ਤਾਂ ਉਸ ਦਾ ਪੁੱਤਰ ਜਲਾਲੁਦੀਨ ਅਕਬਰ ਤਖਤ ਤੇ ਬੈਠਾ। ਭਾਵੇਂ ਸ਼ਬਦ ਅਕਬਰ ਦਾ ਅਰਥ ਹੀ ਵੱਡਾ ਹੈ, ਪਰ ਉਹ ਤਾਂ ਹਿੰਦ ਦੇ ਬਾਦਸ਼ਾਹਾਂ ਵਿੱਚੋਂ ਅਕਬਰ ਆਜ਼ਮ ਅਖਵਾਇਆ। ਉਹ 49 ਸਾਲ ਰਾਜ ਕਰਕੇ ਮਰ ਗਿਆ। ਫਿਰ ਉਸ ਦਾ ਪੁੱਤਰ ਨੂਰੁੱਦੀਨ ਜਹਾਂਗੀਰ ਬਾਦਸ਼ਾਹ ਬਣਿਆ। ਉਸ ਦੇ ਹੁਕਮ ਨਾਲ ਹੀ ਗੁਰੂ ਅਰਜਨ ਦੇਵ ਜੀ ਮਹਾਰਾਜ ਲਾਹੌਰ ਵਿੱਚ ਸ਼ਹੀਦ ਕੀਤੇ ਗਏ ਸਨ।
ਫਿਰ ਉਸ ਦਾ ਪੁੱਤਰ ਸ਼ਹਿਜ਼ਾਦਾ ਖੁਰਮ ਸ਼ਾਹਜਹਾਨ ਲਕਬ ਧਾਰਨ ਕਰਕੇ ਤਖ਼ਤ ਤੇ ਬੈਠਾ। ਉਸ ਦੇ ਅਹਿਦ ਵਿੱਚ ਗੁਰੂ ਹਰਗੋਬਿੰਦ ਸਾਹਿਬ ਦੀਆਂ ਸ਼ਾਹੀ ਫੌਜ ਨਾਲ ਲੜਾਈਆਂ ਹੋਈਆਂ। ਹਿੰਦ ਦੇ ਇਤਿਹਾਸ ਵਿੱਚ ਉਹ ਆਪਣੀਆਂ ਬਣਾਈਆਂ ਇਮਾਰਤਾਂ, ਖਾਸ ਕਰਕੇ ਆਗਰੇ ਦਾ ਤਾਜ ਮਹਿਲ ਕਰਕੇ ਪ੍ਰਸਿੱਧ ਹੈ। ਉਹਨੇ 31 ਸਾਲ ਰਾਜ ਕੀਤਾ। ਔਰੰਗਜ਼ੇਬ। 1658 ਵਿੱਚ ਨੇਕ ਪੁੱਤਰ ਮਹੀਉਦੀਨ ਔਰੰਗਜ਼ੇਬ ਨੇ ਪਿਓ ਨੂੰ ਕੈਦ ਕਰ ਲਿਆ ਤੇ ਬਾਕੀ ਦੇ ਸਕੇ ਭਰਾਵਾਂ ਨੂੰ ਕਤਲ ਕਰਕੇ ਆਲਮਗੀਰ ਲਕਬ ਨਾਲ ਬਾਦਸ਼ਾਹੀ ਸੰਭਾਲੀ। ਉਸ ਦੇ ਹੁਕਮ ਨਾਲ ਸਰਮਦ ਵਰਗੇ ਫਕੀਰ ਤੇ ਗੁਰੂ ਤੇਗ ਬਹਾਦਰ ਜੀ ਸ਼ਹੀਦ ਕੀਤੇ ਗਏ। ਉਸਨੇ ਮੁਗਲ ਰਾਜ ਦੀਆਂ ਹੱਦਾਂ ਨੂੰ ਦੂਰ ਦੱਖਣ ਤੱਕ ਵਧਾਇਆ, ਪਰ ਰਾਜ ਦੇ ਨਸ਼ਟ ਹੋ ਜਾਣ ਦੇ ਕਾਰਨ ਵੀ ਉਸ ਦੇ ਪੈਰੋਕਾਰ ਪੈਦਾ ਹੋਏ। ਉਹ 1707 ਈਸਵੀ ਵਿੱਚ ਮਰਿਆ ਤਾਂ ਉਹਦਾ ਪੁੱਤਰ ਸ਼ਹਿਜ਼ਾਦਾ ਮੁਅੱਜ਼ਮ ਬਾਕੀ ਭਰਾਵਾਂ ਨੂੰ ਕਤਲ ਕਰਕੇ ਬਹਾਦਰ ਸ਼ਾਹ ਪਹਿਲਾ ਬਣ ਕੇ ਤਖਤ ਤੇ ਬੈਠਾ। ਉਹ 1712 ਵਿੱਚ ਮਰ ਗਿਆ। ਉਹਦੇ ਪੁੱਤਰਾਂ ਵਿੱਚ ਵੀ ਉਸੇ ਤਰ੍ਹਾਂ ਤਲਵਾਰ ਚੱਲੀ। ਅੰਤ ਬਾਕੀ ਭਰਾਵਾਂ ਦੇ ਖੂਨ ਵਿੱਚ ਹੱਥ ਰੰਗ ਕੇ ਜਹਾਂਦਾਰ ਸ਼ਾਹ ਬਾਦਸ਼ਾਹ ਬਣਿਆ। ਜਹਾਂਦਾਰ ਸ਼ਾਹ ਬਾਦਸ਼ਾਹ ਬਣਿਆ। ਉਸਨੇ ਕੇਵਲ 11 ਮਹੀਨੇ ਰਾਜ ਕੀਤਾ ਜਾਂ ਸੈਯਦ ਭਰਾਵਾਂ ਦੀ ਮਦਦ ਨਾਲ ਜਹਾਂਦਾਰ ਸ਼ਾਹ ਨੂੰ ਕਤਲ ਕਰਕੇ ਫਰੁਖਸੀਅਰ ਬਾਦਸ਼ਾਹ ਬਣਿਆ। ਬਾਬਾ ਬੰਦਾ ਸਿੰਘ ਬਹਾਦਰ ਇਸੇ ਦੇ ਅਹਿਦ ਵਿੱਚ ਸ਼ਹੀਦ ਕੀਤਾ ਗਿਆ ਸੀ। ਫਰੁਖਸੀਅਰ ਦੀ ਸੈਯਦ ਭਰਾਵਾਂ ਨਾਲ ਅਜੋੜ ਹੋ ਗਈ। ਸੈਯਦਾਂ ਨੇ ਫਰੁਖਸੀਅਰ ਨੂੰ ਕਤਲ ਕਰਕੇ ਤਖਤ ਉੱਤੇ ਸ਼ਹਿਜ਼ਾਦਾ ਰਫੀ ਉਦਾਰਜਾਤ ਨੂੰ ਬਿਠਾਇਆ। 3 ਮਹੀਨੇ ਪਿੱਛੋਂ ਉਸ ਨੂੰ ਮਾਰ ਕੇ ਉਹਦੇ ਭਰਾ ਰਫੀ ਉਦੌਲਾ ਨੂੰ ਸ਼ਾਹ ਆਲਮ ਪਹਿਲਾ ਦਾ ਖਿਤਾਬ ਦੇ ਕੇ ਤਖਤ ਤੇ ਬਿਠਾਇਆ। 3 ਮਹੀਨੇ ਪਿੱਛੋਂ ਹੀ ਉਹ ਵੀ ਭਰਾ ਦੇ ਮਗਰੋਂ ਤੋਰ ਦਿੱਤਾ ਗਿਆ। ਉਹਨਾਂ ਦੋਹਾਂ ਨੂੰ ਸੈਯਦ ਭਰਾਵਾਂ ਨੇ ਜ਼ਹਿਰ ਦੇ ਕੇ ਮਾਰਿਆ ਸੀ। ਅਖੀਰ ਵਿੱਚ ਸ਼ਹਿਜ਼ਾਦਾ ਰੋਸ਼ਨ ਅਖਤਰ ਤਖਤ ਤੇ ਬੈਠਾ, ਜਿਸ ਨੂੰ ਮੁਹੰਮਦ ਸ਼ਾਹ ਰੰਗੀਲਾ ਆਖਦੇ ਹਨ। ਉਸਨੇ 1748 ਈਸਵੀ ਤੱਕ ਰਾਜ ਕੀਤਾ। ਉਸ ਦੇ ਅਹਿਦ ਵਿੱਚ ਸੈਯਦ ਭਰਾ ਤਾਂ ਮਾਰੇ ਗਏ, ਪਰ ਪਿੱਛੋਂ ਨਵੇਂ ਬਣੇ ਵਜ਼ੀਰਾਂ ਦੇ ਹੱਥ ਵਿੱਚ ਤਾਕਤ ਚਲੀ ਗਈ। ਉਸ ਦੇ ਮਰਨ ਪਿੱਛੋਂ ਉਸ ਦਾ ਇੱਕੋ ਇੱਕ ਪੁੱਤਰ ਅਹਿਮਦ ਸ਼ਾਹ ਬਾਦਸ਼ਾਹ ਬਣਿਆ। ਵਜ਼ੀਰ ਗਾਜ਼ੀ ਉਦ-ਦੀਨ ਨੇ 1754 ਈਸਵੀ ਵਿੱਚ ਅਹਿਮਦ ਸ਼ਾਹ ਨੂੰ ਅੰਨ੍ਹਾ ਕਰਕੇ ਜੇਲ੍ਹ ਵਿੱਚ ਸੁੱਟ ਦਿੱਤਾ ਤੇ ਜਹਾਂਦਾਰ ਸ਼ਾਹ ਦੇ 55 ਸਾਲਾ ਪੁੱਤਰ ਸੁਲਤਾਨ ਅਜੀਜ਼ੁੱਦੀਨ ਨੂੰ ਤਖਤ ਤੇ ਬਿਠਾਇਆ, ਜਿਸ ਨੇ ਅਬੁਲ ਅਦਲ ਅਜੀਜ਼ੁੱਦੀਨ ਮੁਹੰਮਦ ਆਲਮਗੀਰ ਦੂਜਾ ਦਾ ਲਕਬ ਧਾਰਨ ਕੀਤਾ। 30 ਨਵੰਬਰ 1759 ਈਸਵੀ ਨੂੰ ਉਸ ਨੂੰ ਕਤਲ ਕਰਕੇ ਵਜ਼ੀਰ ਨੇ ਮਹੀਉਲ ਮਿੱਲਤ ਨੂੰ ਬਾਦਸ਼ਾਹ ਬਣਾਇਆ, ਜੋ ਸ਼ਾਹਜਹਾਨ ਦੂਜਾ ਅਖਵਾਇਆ। ਦਿੱਲੀ ਵਿੱਚ ਦੂਸਰਾ ਤਾਕਤਵਰ ਆਦਮੀ ਸੀ ਪ੍ਰਧਾਨ ਸੈਨਾਪਤੀ ਨਜੀਬੁੱਦੌਲਾ। ਉਹਨੇ ਆਪਣੀ ਮਦਦ ਵਾਸਤੇ ਅਹਿਮਦ ਸ਼ਾਹ ਅਬਦਾਲੀ ਨੂੰ ਬੁਲਾ ਲਿਆ। ਵਜ਼ੀਰ ਨੇ ਆਪਣੀ ਮਦਦ ਵਾਸਤੇ ਮਰਹੱਟੇ ਸੱਦ ਲਏ। ਦਿੱਲੀ ਤੇ ਕਬਜ਼ਾ ਕਰਕੇ ਮਰਹੱਟਾ ਜਰਨੈਲ ਸਦਾਸ਼ਿਵ ਰਾਓ ਭਾਊ ਨੇ ਸ਼ਾਹਜਹਾਨ ਦੂਜੇ ਨੂੰ ਤਖਤੋਂ ਉਤਾਰ ਕੇ ਮਿਰਜ਼ਾ ਜਵਾਨ ਬਖਤ ਨੂੰ ਤਖਤ ਦਿੱਤਾ, ਜੋ ਸ਼ਾਹਜਹਾਨ ਤੀਜਾ ਬਣਿਆ।
ਅਵਧ ਦੇ ਨਵਾਬ ਸ਼ੁਜਾਉਦੌਲਾ ਨੇ ਅਲੀ ਗੌਹਰ ਨੂੰ ਸ਼ਾਹ ਆਲਮ ਦੂਜਾ ਦਾ ਖਿਤਾਬ ਦੇ ਕੇ ਦਿੱਲੀ ਦਾ ਬਾਦਸ਼ਾਹ ਥਾਪ ਦਿੱਤਾ ਤੇ ਆਪ ਵਜ਼ੀਰ ਬਣ ਬੈਠਾ। ਇਸੇ ਦੇ ਅਹਿਦ ਵਿੱਚ ਪਾਣੀਪਤ ਦੀ ਤੀਸਰੀ ਲੜਾਈ ਹੋਈ, ਜਿਸ ਵਿੱਚ ਅਹਿਮਦ ਸ਼ਾਹ ਅਬਦਾਲੀ ਜਿੱਤ ਗਿਆ। ਦਿੱਲੀ ਤੇ ਕਬਜ਼ਾ ਕਰਕੇ ਅਬਦਾਲੀ ਨੇ ਸ਼ਾਹ ਆਲਮ ਦੂਜੇ ਨੂੰ ਬਾਦਸ਼ਾਹ ਪ੍ਰਵਾਨ ਕੀਤਾ। ਉਸ ਦੇ ਮਰਨ ਪਿੱਛੋਂ 1706 ਈਸਵੀ ਵਿੱਚ ਅਕਬਰ ਦੂਜਾ ਬਾਦਸ਼ਾਹ ਬਣਿਆ। ਉਸ ਦੇ ਪਿੱਛੋਂ ਮੁਗਲਾਂ ਦਾ ਆਖਰੀ ਬਾਦਸ਼ਾਹ ਬਹਾਦਰ ਸ਼ਾਹ ਦੂਜਾ ਤਖਤ ਤੇ ਬੈਠਾ। ਉਹ ਉਰਦੂ ਦਾ ਪ੍ਰਸਿੱਧ ਸ਼ਾਇਰ ਸੀ, ਜੋ ਜ਼ਫਰ ਤਖੱਲਸ ਰੱਖਦਾ ਸੀ। 1857 ਈਸਵੀ ਦੇ ਗਦਰ ਵਿੱਚ ਉਸ ਨੂੰ ਤਖਤੋਂ ਉਤਾਰ ਕੇ ਅੰਗਰੇਜ਼ਾਂ ਨੇ ਰੰਗੂਨ ਵਿੱਚ ਕੈਦ ਕਰ ਦਿੱਤਾ, ਜਿੱਥੇ ਉਹ ਮਰ ਗਿਆ। ਨਾਦਰ ਦਾ ਹਮਲਾ ਮੁਗਲ ਰਾਜ ਨੂੰ ਕਮਜ਼ੋਰ ਕਰਨ ਤੇ ਸਿੰਘਾਂ ਨੂੰ ਬਲਵਾਨ ਬਣਾਉਣ ਦਾ ਵਸੀਲਾ ਬਣਿਆ। ਨਾਦਰ 1688 ਈਸਵੀ ਵਿੱਚ ਖੁਰਾਸਾਨ ਅੰਦਰ ਇੱਕ ਗਰੀਬ ਘਰ ਵਿੱਚ ਜੰਮਿਆ। ਉਦੋਂ ਕੌਣ ਜਾਣਦਾ ਸੀ ਕਿ ਇਹ ਆਜੜੀ ਦਾ ਮੁੰਡਾ ਇੱਕ ਦਿਨ ਦੁਨੀਆ ਦੇ ਇਤਿਹਾਸ ਵਿੱਚ ਚਮਕੇਗਾ। ਉਸਨੇ ਬਚਪਨ ਅਤਿ ਗਰੀਬੀ ਵਿੱਚ ਗੁਜ਼ਾਰਿਆ। ਉਹ ਗੱਭਰੂ ਹੋਇਆ ਤਾਂ ਲੁਟੇਰਿਆਂ ਨਾਲ ਮਿਲ ਗਿਆ। ਨਿਡਰ ਸੁਭਾਅ ਦੇ ਕਾਰਨ ਉਹ ਆਪਣੇ ਜਥੇ ਦਾ ਆਗੂ ਬਣ ਗਿਆ। ਈਰਾਨ ਦਾ ਬਾਦਸ਼ਾਹ ਬੜਾ ਕਮਜ਼ੋਰ ਸੀ, ਸੋ ਅਫਗਾਨਾਂ ਨੇ ਬਲ ਕਰਕੇ 1717 ਈਸਵੀ ਵਿੱਚ ਖੁਰਾਸਾਨ ਤੇ 1721 ਈਸਵੀ ਵਿੱਚ ਈਰਾਨ ਮੱਲ ਲਿਆ। ਨਾਦਰ ਵਿੱਚ ਕੌਮੀ ਅਣਖ ਜਾਗੀ। ਉਹ ਲੁਟੇਰਿਆਂ ਦਾ ਲੀਡਰ ਕੌਮੀ ਲੀਡਰ ਬਣ ਕੇ ਵਿਦੇਸ਼ੀ ਅਫਗਾਨਾਂ ਦੇ ਟਾਕਰੇ ਤੇ ਆਇਆ। ਉਸਨੇ ਅਫਗਾਨਾਂ ਕੋਲੋਂ ਖੁਰਾਸਾਨ ਤੇ ਕੰਧਾਰ ਖੋਹ ਲਿਆ। ਇਸ ਨੇਕ ਕੰਮ ਨੇ ਹਜ਼ਾਰਾਂ ਦੇਸ਼ ਭਗਤਾਂ ਨੂੰ ਉਹਦੇ ਝੰਡੇ ਥੱਲੇ ਇਕੱਠੇ ਕਰ ਦਿੱਤਾ। ਨਾਦਰ ਵਧੇਰੇ ਦਲੇਰੀ ਨਾਲ ਮੈਦਾਨ ਵਿੱਚ ਆਇਆ ਤੇ ਉਹਨੇ ਈਰਾਨ ਦਾ ਚੱਪਾ-ਚੱਪਾ ਥਾਂ ਅਫਗਾਨਾਂ ਤੋਂ ਖਾਲੀ ਕਰਾ ਲਿਆ। ਫਿਰ ਉਸਨੇ ਈਰਾਨ ਦੇ ਪੁਰਾਣੇ ਸ਼ਾਹੀ ਘਰਾਣੇ ਵਿੱਚੋਂ ਸ਼ਾਹ ਤਹਿਮਾਸਪ ਨੂੰ ਤਖਤ ਤੇ ਬਿਠਾਇਆ। ਇਸ ਮਿਹਰਬਾਨੀ ਬਦਲੇ ਸ਼ਾਹ ਤਹਿਮਾਸਪ ਨੇ ਨਾਦਰ ਨੂੰ ਅੱਧਾ ਰਾਜ ਦੇ ਦਿੱਤਾ। ਨਾਦਰ ਆਪਣੇ ਇਲਾਕੇ ਵਿੱਚ ਪ੍ਰਬੰਧ ਕਰ ਰਿਹਾ ਸੀ ਜਾਂ ਅਫਗਾਨਾਂ ਨੇ ਫਿਰ ਸ਼ਾਹ ਤਹਿਮਾਸਪ ਕੋਲੋਂ ਮੁਲਕ ਖੋਹ ਲਿਆ। ਨਾਦਰ ਨੇ ਦੂਜੀ ਵਾਰ ਅਫਗਾਨਾਂ ਨੂੰ ਈਰਾਨ ਵਿੱਚੋਂ ਮਾਰ ਭਜਾਇਆ। ਈਰਾਨ ਦੇ ਲੋਕਾਂ ਨੇ ਨਾਦਰ ਨੂੰ ਤਖਤ ਸੰਭਾਲਣ ਵਾਸਤੇ ਕਿਹਾ, ਪਰ ਉਹਨੇ ਸ਼ਾਹ ਤਹਿਮਾਸਪ ਦੀ ਥਾਂ ਉਸਦੇ ਪੁੱਤਰ ਅੱਬਾਸ ਨੂੰ ਤਖਤ ਤੇ ਬਿਠਾਇਆ। ਅੱਬਾਸ ਉਸ ਵੇਲੇ ਕੇਵਲ 8 ਮਹੀਨੇ ਦਾ ਸੀ, ਸੋ ਨਾਦਰ ਉਸ ਦਾ ਮੁਖਤਿਆਰ ਬਣਿਆ। ਰਾਜ ਪ੍ਰਬੰਧ ਸਾਰਾ ਨਾਦਰ ਦੇ ਹੱਥ ਆ ਗਿਆ। 4 ਸਾਲ ਪਿੱਛੋਂ ਅੱਬਾਸ ਮਰ ਗਿਆ ਤਾਂ ਨਾਦਰ ਸ਼ਹਿਨਸ਼ਾਹ ਨਾਦਰ ਸ਼ਾਹ ਲਕਬ ਧਾਰਨ ਕਰਕੇ ਈਰਾਨ ਦਾ ਬਾਦਸ਼ਾਹ ਬਣਿਆ। ਈਰਾਨ ਵਿੱਚੋਂ ਕੱਢੇ ਹੋਏ ਅਫਗਾਨ ਵਾਪਸ ਅਫਗਾਨਿਸਤਾਨ ਆ ਵੜੇ। ਅਫਗਾਨਿਸਤਾਨ ਉਸ ਵੇਲੇ ਦਿੱਲੀ ਰਾਜ ਦਾ ਸੂਬਾ ਸੀ, ਜੋ ਅਕਬਰ ਦੇ ਸਮੇਂ ਤੋਂ ਚੱਲਿਆ ਆਉਂਦਾ ਸੀ। 1720 ਈਸਵੀ ਤੋਂ ਉੱਥੇ ਦਾ ਸੂਬੇਦਾਰ ਨਾਸਿਰ ਖਾਂ ਸੀ। ਉਸ ਨੂੰ ਨਮਾਜ਼ ਪੜ੍ਹਨ ਤੋਂ ਜਿੰਨਾ ਸਮਾਂ ਬਚਦਾ, ਉਹ ਸਾਰਾ ਸ਼ਿਕਾਰ ਖੇਡਣ ਵਿੱਚ ਗੁਜ਼ਾਰ ਦਿੰਦਾ। ਰਾਜ ਪ੍ਰਬੰਧ ਕਰਨ ਵਾਸਤੇ ਉਹਦੇ ਕੋਲ ਇੱਕ ਮਿੰਟ ਵੀ ਨਹੀਂ ਸੀ।
ਸੂਬੇ ਦਾ ਸਾਰਾ ਪ੍ਰਬੰਧ ਵਿਗੜ ਗਿਆ ਤੇ ਆਮਦਨ ਘਟ ਗਈ। ਦਿੱਲੀ ਸਰਕਾਰ ਉਹਦੇ ਖਰਚਾਂ ਵਾਸਤੇ ਹੱਥੋਂ ਕੁਝ ਦੇਣ ਲੱਗ ਪਈ। ਨਾਦਰ ਵੇਲੇ ਦਿੱਲੀ ਦਾ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲਾ ਤੇ ਵਜ਼ੀਰ ਕਮਰੁੱਦੀਨ ਖਾਂ ਸੀ। ਉਹ ਦੋਵੇਂ ਭੁੱਲ ਹੀ ਗਏ ਕਿ ਸਾਡੇ ਰਾਜ ਦਾ ਅਫ਼ਗਾਨਿਸਤਾਨ ਵੀ ਕੋਈ ਸੂਬਾ ਹੈ। ਸੋ ਕਈ ਸਾਲ ਤੋਂ ਉਹਨਾਂ ਅਫ਼ਗਾਨਿਸਤਾਨ ਨੂੰ ਮਦਦ ਦੇਣੀ ਛੱਡ ਦਿੱਤੀ ਤੇ ਉੱਥੋਂ ਦੇ ਪ੍ਰਬੰਧ ਵੱਲੋਂ ਉੱਕਾ ਧਿਆਨ ਹਟਾ ਲਿਆ।